ਚਾਵਾ ਨਾਲ ਭਠੂਰੇ, ਛੋਲੇ, ਨਿਊਡਲ, ਬਰਗਰ ਜਾਂ ਫਿਰ ਚਾਪਾਂ ਖਾਣ ਵਾਲਿਓ, ਆ ਵੀਡੀਓ ਇੱਕ ਵਾਇਰਲ ਹੋ ਗਈ ਹੈ ਸੋਸ਼ਲ ਮੀਡੀਆ ਉੱਤੇ, ਜਿਹਨੂੰ ਦੇਖ ਕੇ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਇੱਕ ਨੌਜਵਾਨ ਭਠੂਰੇ ਛੋਲੇ ਖਾਂਦਾ ਪਿਆ ਸੀ, ਉਹਦੇ ਵਿੱਚ ਕਿਤੇ ਮੱਖੀ ਨਿਕਲ ਆਈ, ਜਿਹਦੀ ਵੀਡੀਓ ਉਸ ਗਾਹਕ ਨੇ ਬਣਾ ਲਈ। ਉਸ ਤੋਂ ਬਾਅਦ ਪੈ ਗਿਆ ਗਾਹ, ਦੁਕਾਨਦਾਰ ਦੇ ਨਾਲ, ਰੇਹੜੀ ਮਾਲਕ ਨਾਲ ਹੋ ਗਈ ਬਹਿਸ ਬਸਾਈ। ਉਸ ਤੋਂ ਬਾਅਦ ਰੇਹੜੀ ਵਾਲਾ ਕੀ ਕਹਿੰਦਾ ਪਿਆ, ਤੁਸੀਂ ਆਪ ਹੀ ਸੁਣ ਲਓ। ਉਹ ਕਹਿ ਰਿਹਾ ਹੈ ਕਿ ਮੈਂ ਤਾਂ ਇੱਥੇ ਕੰਮ ਕਰਦਾ ਆ ਤੇ ਇੱਥੇ ਜਿਹੜਾ ਇਹ ਸਮਾਨ ਭਠੂਰੇ ਛੋਲੇ ਅਸੀਂ ਬਣੇ ਬਣਾਏ ਲੈਂਦੇ ਆ, ਸਾਡਾ ਇਹਦੇ ਵਿੱਚ ਕੋਈ ਵੀ ਰੋਲ ਨਹੀਂ ਹੈਗਾ, ਬਣੇ ਬਣਾਏ ਆਪਾਂ ਲਿਆ ਕੇ ਵਰਤਦੇ ਹੈਗੇ ਆ ਤੇ ਇਹ ਅਸੀਂ ਜ਼ਰੂਰ ਉਹਨਾਂ ਦੀ ਸ਼ਿਕਾਇਤ ਕਰਾਂਗੇ, ਉਹਨਾਂ ਨੂੰ ਉਲਾਂਭਾ ਜ਼ਰੂਰ ਦਵਾਂਗੇ ਕਿ ਤੁਹਾਡੇ ਭਠੂਰਿਆਂ ਦੇ ਵਿੱਚ ਨਿਕਲੀ ਹੈ ਮੱਖੀ। ਲੇਕਿਨ ਜਿਹੜਾ ਦੁਕਾਨਦਾਰ ਹੈਗਾ ਸੀ, ਉਹ ਤੇ ਇੰਨੀ ਗੱਲ ਕਹਿ ਕੇ ਆਪਣਾ ਪੱਲਾ ਝਾੜਦਾ ਨਜ਼ਰ ਆਉਂਦਾ ਪਿਆ, ਲੇਕਿਨ ਜਿਹੜਾ ਗ੍ਰਾਹਕ ਹੈਗਾ ਸੀ, ਉਹਦੇ ਵੱਲੋਂ ਸ਼ਿਕਾਇਤ ਕਰਨ ਦੀ ਜਿਹੜੀ ਗੱਲ ਹੈਗੀ ਆ, ਉਹ ਕੀਤੀ ਜਾ ਰਹੀ ਹੈਗੀ ਆ। ਫਿਲਹਾਲ ਮਾਮਲਾ ਠੱਪ ਹੋਇਆ ਨਹੀਂ ਹੋਇਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਲੇਕਿਨ ਕਿਤੇ ਨਾ ਕਿਤੇ ਵੀਡੀਓ ਜਿਹੜੀ ਹੈਗੀ ਕਾਫੀ ਸ਼ਰਮਨਾਕ ਹੈਗੀ ਆ, ਜਿਹਨੂੰ ਦੇਖ ਕੇ ਸਭ ਦੇ ਹੋਸ਼ ਉੱਡ ਗਏ ਆ। ਤੇ ਕੀ ਹੁਣ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਹੈਗੀਆਂ, ਇਹਦੀ ਕੋਈ ਸੇਫਟੀ, ਇਹਦੇ ਵਿੱਚ ਕੋਈ ਫੂਡ ਸਰਟੀਫਿਕੇਟ ਜਾਂ ਕੋਈ ਸਾਫ਼ ਸਫਾਈ ਦਾ ਧਿਆਨ ਕੋਈ ਰੱਖਦਾ ਵੀ ਆ ਕਿ ਨਹੀਂ ਰੱਖਦਾ? ਕਿ ਕੀ ਅਧਿਕਾਰੀ ਜਿਹੜੇ ਇਸ ਮਹਿਕਮੇ ਦੇ ਨਾਲ ਜੁੜੇ ਆ ਤੇ ਕੀ ਉਹ ਏਸੀਆਂ ਦੇ ਵਿੱਚ ਗਰਮੀਆਂ ਦੇ ਵਿੱਚ ਬੈਠਦੇ ਨੇ ਕਿ ਸਿਆਲਾਂ ਦੇ ਵਿੱਚ ਹੀਟਰਾਂ ਤੇ ਬਹਿ ਕੇ ਆਪਣਾ ਟਾਈਮ ਜਿਹੜਾ ਹੈਗਾ ਆ ਉਹ ਪਾਸ ਕਰਦੇ ਨੇ? ਕਿਉਂ ਨਹੀਂ ਰੋਡਾਂ ਦੇ ਵਿੱਚ ਆਉਂਦੇ ਨੇ? ਕਿਉਂ ਨਹੀਂ ਇਸ ਤਰ੍ਹਾਂ ਦੀਆਂ ਰੇਹੜੀਆਂ ਵਾਲੇ, ਇਸ ਤਰ੍ਹਾਂ ਦੇ ਦੁਕਾਨਦਾਰਾਂ ਨੂੰ ਫੜਿਆ ਜਾਂਦਾ ਹੈ? ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈਗਾ ਆ ਕਿ ਕੀ ਉਹ ਕੰਮ ਕਰਦੇ ਵੀ ਏ ਜਾਂ ਮਹਿਕਮਾ ਅੰਮ੍ਰਿਤਸਰ ਦੇ ਵਿੱਚ ਹੈਗਾ ਵੀ ਹੈ ਕਿ ਨਹੀਂ ਹੈਗਾ, ਇਹ ਤਾਂ ਰੱਬ ਹੀ ਜਾਣਦਾ। ਲੇਕਿਨ ਕਿਤੇ ਨਾ ਕਿਤੇ ਇਹ ਵੀਡੀਓ ਜਿਹੜੀ ਦੇਖ ਕੇ ਹਰੇਕ ਜਿਹੜਾ ਲੋਕ ਹੈਗੇ ਉਹ ਹੈਰਾਨ, ਪਰੇਸ਼ਾਨ ਔਰ ਸ਼ਰਮਸਾਰ ਹੋ ਚੁੱਕੇ ਹੈਗੇ ਨੇ।
ਕੀ ਕੀ ਮਾਮਲਾ ਕੀ ਭਾਜੀ?
ਭਾਜੀ, ਮੈਂ ਭਟੂਰੇ ਲਿੱਤੇ ਇਹਨਾਂ ਕੋਲ, ਖਾ ਰਿਹਾ ਸੀਗਾ।
ਜੀ।
ਠੀਕ ਆ ਜੀ, ਆਹ ਦੇਖ ਲਓ, ਮੱਖੀ ਨਿਕਲੀ ਇਹਦੇ ਵਿੱਚੋਂ।
ਤੁਹਾਨੂੰ ਦਿਖਾ।
ਮੱਖੀ ਨਹੀਂ ਹੈਗੀ ਭਾਈ ਇਹ।
ਭਾਜੀ, ਮੈਂ ਕਹਿੰਦਾ ਹੁਣੀ ਸਿਵਲ ਹਸਪੀਟਲ ਜਾ ਕੇ ਦੇਖ ਲਿਓ ਕੀ ਹੈਗਾ।
ਦਿਖਾ।
ਤੁਸੀਂ ਏਦਾਂ ਫੜ ਲਓਗੇ ਤੁਸੀਂ? ਲੋ ਫੜ ਲਓ।
ਮੱਖੀ ਨਹੀਂ ਹੈਗੀ
ਕਿੱਦਾਂ ਦੇਖਦੇ ਹੋ ਭਾਈ ਤੁਸੀਂ?
ਫੜਨ ਦੀ ਨਹੀਂ ਗੱਲ ਮੈਂ।
ਭਾਈ, ਚੈੱਕ ਕਰ ਰਹੇ, ਫੜ ਨਹੀਂ ਰਹੇ।
ਨਹੀਂ ਤਾਂ ਮੈਂ ਤੁਹਾਨੂੰ ਵੀ ਕਹਿ ਰਿਹਾ ਨਾ। ਭਾਜੀ, ਆਜੋ, ਚੈੱਕ ਕਰ ਲਓ ਨਾ, ਚੈੱਕ ਕਰੋ, ਆ ਲਓ ਫੜੋ। ਆ ਕੀ ਹੈ? ਆਹ ਕੜਛੀ ਦਾ ਤੁਹਾਡੀ। ਆ ਲਓ, ਇੱਦਾਂ ਹੀ ਜਾਣਾ, ਸਿਵਲ ਹਸਪੀਟਲ ਲੈ ਕੇ ਜਾਵਾਂਗੇ।
ਮੈਂ ਕਿਹਾ ਦਿਖਾਓ ਤਾਂ ਸਹੀ।
ਆ ਲਓ, ਆ ਕੀ ਹੈ? ਲੋ, ਇੱਦਾਂ ਹੀ ਰਹਿਣ ਦੋ ਭਾਜੀ, ਇੱਦਾਂ ਹੀ ਰਹਿਣ ਦੋ।
ਭਾਈ
ਮੱਖੀ ਤੁਸੀਂ ਕਹਿ ਰਹੇ ਨਾ, ਮੱਖੀ ਨਹੀਂ।
ਭਾਈ ਮੈਂ ਇਹ ਕਹਿ ਰਿਹਾ ਕਿ ਅਸੀਂ ਬਣੇ ਬਣਾਏ ਲੈ ਰਹੇ ਹਾਂ ਭਟੂਰੇ ਤੇ ਕੋਈ ਨਹੀਂ, ਉਹਨਾਂ ਨੂੰ ਕੰਪਲੇਂਟ ਕਰਾਂਗੇ, ਹੋਰ ਕੀ ਕਰ ਸਕਦੇ।
ਕੀ ਕਹਿਣਾ ਚਾਹੁੰਦੇ ਹੋ? ਜੀ। ਅੱਛਾ
ਇੱਕੋ ਹੀ ਰੇਹੜੀ ਹੈ, ਤਿੰਨੇ ਰੇਹੜੀਆਂ ਤੇ ਇੱਕੋ ਭਟੂਰੇ ਆਉਂਦੇ।
ਜੀ।
ਮੈਂ ਇੱਥੇ ਕੰਮ ਕਰਦਾ, ਮਾਲਕ ਸਾਡੇ ਹੋਰ।
ਕਿ ਮਾਲਕ ਕਿੱਥੇ ਹੈਗੇ ਜੀ?
ਮਾਲਕ ਛੁੱਟੀ ਤੇ ਆ।
ਛੁੱਟੀ ਤੇ ਗਏ ਹੋਏ ਆ। ਤੁਹਾਡਾ ਕੀ ਨਾਮ ਹੈ?
ਮੇਰਾ ਆਸ਼ੂ।
ਕਿੱਥੇ ਰਹਿਣ ਵਾਲੇ ਭਾਜੀ?
ਮੈਂ ਲੋਕਲ ਹੀ
ਲੋਕਲ ਹੀ ਰਹਿਣ ਵਾਲੇ ਹੋ। ਤੁਸੀਂ ਇੱਥੇ ਜੌਬ ਕਰਦੇ ਹੋ?
ਜੋਬ ਕਰਦਾ।
ਤੇ ਇਹੀ ਜੇ ਭਾਜੀ ਆਪਾਂ ਕਿਸੇ ਆਪਣੀ ਫੈਮਿਲੀ ਮੈਂਬਰ ਨੂੰ ਖਿਲਾਵਾਂਗੇ ਤੇ ਉਹਨੂੰ ਵੀ ਕੋਈ ਪ੍ਰੋਬਲਮ ਹੋ ਜਾਏ, ਖਾਣ ਦੇ ਸਾਰੀ ਕੋਈ ਇਸ਼ੂ ਹੋ ਜਾਏ, ਤੇ ਕੀ ਕਹਿ- ਕੀ ਕੌਣ ਕੌਣ ਜ਼ਿੰਮੇਵਾਰ ਆ?
ਭਾਈ, ਆਪਾਂ ਤਾਂ ਬਣੀ ਬਣਾਈ ਲੈਂਦੇ ਆ, ਠੀਕ ਹੈ।
ਜੀ। ਅੱਛਾ।
ਕੀੜਾ ਆਪਾਂ ਉਹਨਾਂ ਨੂੰ ਕੰਪਲੇਂਟ
ਕੱਲ ਕੋਈ ਨਹੀਂ, ਉਹਨਾਂ ਨੂੰ
ਜੋ
ਕਰਾਂਗੇ।
ਕੰਪਲੇਂਟ ਕਰਾਂਗੇ।
ਮਰਜ਼ੀ ਹੋਵੇ, ਸਿਹਤ ਨਾਲ ਤਾਂ ਖਿਲਵਾੜ
ਨਹੀਂ ਭਾਈ, ਸਿਹਤ ਨਾਲ ਤਾਂ ਖਿਲਵਾੜ ਆ, ਤੁਸੀਂ ਵੀ ਚੀਜ਼ ਚੈੱਕ ਕਰਨੀ ਚਾਹੀਦੀ ਨਾ। ਕੀ ਕਹਿਣਾ ਚਾਹੁੰਦੇ ਤੁਸੀਂ, ਦੱਸੋ।
ਫੇਰ ਤੁਸੀਂ ਕਹਿੰਦੇ ਕਿ ਹਾਂ ਵੀ ਅਸੀਂ ਸਾਫ ਸੁਥਰਾ ਕੰਮ ਕਰਦੇ ਪਏ।
ਨਹੀਂ, ਉਹਨਾਂ ਨੂੰ ਕੰਪਲੇਂਟ ਕਰਾਂਗੇ, ਜਿਹਨਾਂ ਤੋਂ ਚੀਜ਼ ਲੈਂਦੇ ਆ, ਆਪਾਂ ਸੋਰੀ ਫੀਲ ਕਰਦੇ ਹਾਂ।
ਨਹੀਂ, ਸੌਰੀ ਤੇ ਚਲੋ ਠੀਕ ਆ ਭਾਜੀ, ਤੁਸੀਂ ਦੇਖਣਾ ਚਾਹੀਦਾ ਤੁਹਾਨੂੰ ਕਿ ਕਿਹੜੀ ਜਾਨ ਦਾ ਅੱਜ
ਮੈਂ
ਅਸੀਂ ਆਏ ਆ ਤੁਹਾਡੇ ਕੋਲ, ਤੁਸੀਂ ਆਪ ਸਾਫ ਸਫਾਈ ਨਹੀਂ ਦੇਖਦੇ ਪਏ।
ਕੱਲ੍ਹ ਜਿਹੜਾ ਚੀਜ਼।
ਦੇਖੋ ਤਾਂ ਹੀ ਹੈ ਕਿ ਚੱਲਦਾ ਕੀ ਪਿਆ।
ਭਾਜੀ, ਆਪਾਂ ਕੰਪਲੇਂਟ ਕਰਾਂਗੇ ਉਹਨਾਂ ਨੂੰ।
ਕੰਪਲੇਂਟ ਨੂੰ ਕੀ ਕਰਨੀ, ਬੰਦਾ ਮਰ ਜਾਵੇ।